ਚੈੱਕ ਕਰ ਲਾ। ਠੱਲੀ ਠੱਲੀ ਬਈ, ਠੱਲੀ ਠੱਲੀ। ਘੋੜਾ ਤਾਂ ਨਹੀਂ ਛੱਡਿਆ?
ਰੋਕ ਰੋਕ ਰੋਕ।
ਜਮੇ ਨਹੀਂ ਛੱਡਿਆ।
ਜਮਾ ਹੀ ਨਹੀਂ, ਜਮਾ ਹੀ ਟੱਚ ਹੀ ਨਹੀਂ ਕੀਤਾ ਵੀ ਘੋੜਾ ਤਾਂ ਹਜੇ।
ਭਾਗ ਦੇ ਭੈਣ ਦਾ ਯਾਰ, ਜਿਹਦੇ ਘਰੇ ਉੱਠ ਗਈ ਕੁੜੀ ਦੇ ਖਸਮ ਦੀ ਕਿੱਲੇ ਹਰੇ ਕਰ ਦੂ। ਕਿਉਂ ਬਈ, ਸੁੱਕੀਆਂ ਜੜਾਂ ਹਰੀਆਂ ਕਰ ਦੂ ਜਿਹਦੇ ਘਰੇ ਉੱਠ ਗਈ ਭੌਰੀ।
ਭੌਰੀ ਬਹੁਤ ਉੱਚੀ ਆ।
ਵੇਖ ਓਏ,
ਹੈ ਵੀ ਉਮਰ ਵੀ ਹਜੇ ਦੋ ਦੰਦ ਵਾਲੀ ਮੈਲ ਲਾਉਂਦੀ ਆ।
ਜਮਾਂ ਕੱਚੀ ਵਛੇਰੀ ਆ, ਕਾਂਟੇ ਤੋਂ ਮਲਾਈ ਨਾ। ਇਹ ਉਹ ਤੋਂ ਮਿਲਾਉਣ ਵਾਲੀ ਜਿਹੜਾ ਬਾਬਾ ਨਹੀਂ ਲੱਗਿਆ ਅੰਮ੍ਰਿਤਸਰ।
ਪ੍ਰਭਾਤ ਤੋਂ, ਪ੍ਰਭਾਤ ਤੋਂ।
ਹਾਂ, ਪ੍ਰਭਾਤ ਹੀ ਮਊਗਾ ਮਊਗਾ
ਨੁਕਰੇ ਤੋਂ ਭਰੂਗੀ ਇਹ ਕਾਂਟੇ ਤੋਂ ਭਾਵੇਂ ਤੇਰੇ ਯਾਰ।
ਮਊ
ਬਾਬੇ ਕੋਲੇ ਨਹੀਂ ਯਾਰ, ਅੰਮ੍ਰਿਤਸਰ ਵਾਲੇ ਕੋਲੇ ਆ ਸਾਹਿਬ।
ਕੋਈ ਸਾਹਿਬ ਬਾਬਾ ਸਾਹਿਬ ਪ੍ਰਭਾਤ ਹੀ ਲੈ ਕੇ ਆ ਬਾਬਾ। ਹਾਂ ਪ੍ਰਭਾਤ।
ਨੁਕਰਾ ਦੇਊਗੀ ਭੈਣ, ਢਿੱਡ ਵੀ ਚਿੱਟਾ, ਪੈਰ ਵੀ ਚਿੱਟੇ, ਕਿੱਥੇ ਦੂਰ।
ਇਹ ਬਈ ਤੂੰ ਮਾਰਵਾੜੀ ਬੱਚਾ ਵੇਖੀ ਹੈ।
ਤੂੰ ਸੂੰਦੀ ਦੇਖੀ ਜਦੋਂ ਸੂਈ, ਜਦੋਂ ਸੂਈ ਉਦੋਂ ਰਿਜ਼ਲਟ ਦੇਖੀ ਇਹਦਾ।
ਇਹ ਬਈ ਜੇ ਮਾਰਵਾੜੀ ਤੋਂ ਮਿਲਾ ਲਈ ਨਾ ਪ੍ਰਭਾਤ ਪ੍ਰਭੂਤ ਤੋਂ, ਕਾਂਟਾ ਵੀ ਬਈ ਚੱਲੂ
ਪੂਰਾ ਟੌਪ ਦਾ ਦਊ ਬਾਈ ਬੱਚਾ।
ਕਰ ਦਗੇ ਫਿਰ ਜੇ ਵਿਹਲੀ।
ਕਰ ਦੇ।
ਵੇਖ,
ਲੈ ਲੈ ਓਏ, ਉਹ ਵੇਚ ਦੀ।
ਬਾਹਲੀ ਚੰਗੀ ਵਛੇਰੀ ਆ ਜਿੰਨੀ ਵੀ ਕਹਦੇ।
ਤੁਰਦੀ ਬਹੁਤ ਆ, ਨੇਰੀਆਂ ਲਿਆਉਂਦੇ।
ਇਹ ਨਾ ਥੋੜਾ ਜਿਹਾ ਬਸ ਜਦੋਂ ਰੱਬ ਲਿਖਣ ਲੱਗਿਆ ਸੀ ਇੰਨਾ ਲਿਖ ਗਿਆ ਵੀ ਤੈਨੂੰ ਨੁਗਰੇ ਤੋਂ ਵੀ ਮਿਲਾ ਲਿਆ ਕਰਨਗੇ ਬੱਚਾ, ਨੁਗਰਾ ਵੀ ਦੇਊਗੀ।
ਹਾਂ ਹੈ ਵੀ ਮਰੂਤੀ ਵਰਗੇ, ਤੁਰਦੀ ਬਹੁਤ ਆ।
ਅੱਛਾ, ਇਹ ਕਢਾਈ ਆ ਚਾਲ
ਚੱਲ ਤੁਰਦੀ ਬਹੁਤ ਆ,
ਸਿਰੇ ਹੀ ਆ ਯਾਰ ਵਛੇਰੀ। ਇਹਨੂੰ ਕਹਿੰਦੇ ਆ ਬਾਈ ਮਜ਼ਬੂਤੀ ਵੇਖ ਬਾਈ, ਇਹ ਨਾ ਘੋੜੇ ਵਰਗੀ ਇੱਕ।
ਵੀਡੀਓ ਪਈ ਹੋਊ ਤੁਰਦੀ ਤੇ। ਬਹਾ ਦਿੰਦੇ ਆ ਮੁੰਡਾ ਹੁਣ ਤਾਂ ਬੈਠ।
ਮੈਂ ਬੈਠਾ ਆ ਕਾਠੀ ਇਹਦੇ ਆ ਕਾਠੀ ਤੰਗ ਤਾਂ ਨਹੀਂ ਕਰ।
ਬਹਿ ਜਾ ਬਹਿ ਜਾ ਬਹਿ ਜਾ, ਪਾ ਇਹਦੇ ਕੱਦੀ ਕੁੱਦੀ ਪਾ।
ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਇਹ ਵੀਡੀਓ ਦੇਖਦੇ ਆ ਫੇਸਬੁੱਕ ਤੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਤਰੀਕ ਅੱਜ 27 ਮਾਰਚ 2025। ਤਾਂ ਮਿੱਤਰੋ, ਤੁਹਾਡੇ ਲਈ ਇੱਕ ਵਛੇਰੀ ਲਿਆਏ ਆ। ਮੈਂ ਚੈੱਕ ਕਰੋ, ਮਊਗਾ ਰੰਗ ਦੀ ਵਛੇਰੀ ਆ। ਇਹ ਦੋ ਦੰਦ ਪ੍ਰੋਪਰ ਹੋਈ ਵੀ ਨਹੀਂ, ਮੈਲ ਹੀ ਲਾਈ ਹੈ ਦੋ ਦੰਦ ਵਾਲੀ, ਪਰ ਤੋਰੇ ਤੂਰੇ ਵੀ ਬਹੁਤ ਸਾਫ਼ ਆ। ਕਹਿ ਸਕਦੇ ਆ ਮਰੂਤੀ ਗੱਡੀਆਂ ਵਾਂਗੂ ਤੇਜ਼ ਹੁੰਦੀ ਜਾਂਦੀ ਆ। ਆ ਮੁੰਡਾ ਬਾਈ ਆਪਣਾ ਹਜੇ ਪਹਿਲੇ ਦਿਨ ਬੈਠਾ ਸੀ, ਤਾਂ ਵੀ ਪੂਰੀ ਟੌਪ ਦੀ ਤੁਰੀ। ਕਹਿੰਦਾ ਮਤਲਬ ਅਣਜਾਣ ਬੰਦੇ ਤੋਂ ਪੂਰੇ ਟੌਪ ਦੀ ਤੁਰੀ। ਤੇ ਮੌਕੇ 'ਤੇ ਦੋਸਤੋ ਹੀਟ ਕੱਢ ਰਹੀ ਹੈ ਘੋੜੀ। ਤੇ 2 ਨੰਬਰ 'ਤੇ ਆ 3 ਸਾਲ ਦੀ ਵਛੇਰੀ ਚੈੱਕ ਕਰੋ। ਕੱਲ੍ਹ ਗਲਤੀ ਨਾਲ ਇਹਦੀ ਉਮਰ 4.5 ਸਾਲ ਬੋਲੀ ਗਈ ਸੀ, ਤਾਂ ਇਹਦੀ ਵੀਡੀਓ ਦੁਬਾਰਾ ਪਾਈ ਆ। ਚਾਰ ਦੰਦ ਵਾਲੀ ਮੈਲ ਆ ਲਾਉਣ ਲੱਗੀ ਆ। ਹਜੇ ਪਹਿਲੀ ਵਾਰ ਇਹਨੂੰ ਘੋੜਾ ਦਿੱਤਾ ਜੈਰਾਜ। 60 ਇੰਚ ਹਾਈਟ ਆ, ਡੱਬ ਡੁੱਬ ਪੂਰੇ ਸੋਹਣੇ ਆ ਜਿੰਨੇ ਕਹਿ ਦਈਏ। ਗਰਦਨ ਦੀ ਸ਼ੇਪ ਲੰਮੀ ਵੀ ਆ, ਪਤਲੀ ਵੀ ਆ ਤੇ ਮਣੀਆਂ ਵੀ ਕਰਬ ਆ ਜਿਹੜਾ ਪੂਰਾ ਟੌਪ ਦਾ। ਕੰਨ ਕੰਡੀਸ਼ਨ ਵੀ ਚੰਗੀ, ਮੱਥੇ ਪਟਾ ਤੇ ਮਾਰਵਾੜੀ ਘੋੜੇ ਤੋਂ ਮੇਟ ਹੋ ਗਈ। ਨੰਬਰ 3 ਤੇ ਆ ਦੋ ਦੰਦ ਵਛੇਰੀ ਦੇਖਿਓ, ਦੋ ਦੰਦ ਹੁੰਦੀ ਆ ਦੋਸਤੋ ਇਹ ਵੀ, ਤੇ ਲਗਭਗ 60 ਇੰਚ ਦੇ ਆਸ-ਪਾਸ ਇਹਦੀ ਹਾਈਟ ਪਈ ਆ।
ਫੀਤੇ ਵਾਲੀ 60 ਬਾਹਰ ਹੀ ਹੋਊ ਭੋਰਾ। ਤੇ ਬਾਲ ਭੋਰੀਆਂ ਦੀ ਸਾਫ਼ ਆ ਦੋਸਤੋ, ਮੌਕੇ ਤੇ ਇਹ ਵੀ ਖਾਲੀ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ। ਨੂਰੇ ਦੀ ਦੋਸਤੋ ਪੋਤੀ ਆ, ਚਾਰੇ ਪੈਰ ਚਿੱਟੇ ਆ, ਢਿੱਡ ਚਿੱਟਾ, ਮੂੰਹ ਚਿੱਟਾ, ਨੁਕਰੇ ਬੱਚੇ ਦੇਣ ਵਾਲੀ। ਜਿਹੜੇ ਭਰਾ ਨੇ ਨੁਕਰੇ ਬੱਚੇ ਲੈਣੇ ਹੋਏ ਤਾਂ ਉਹ ਆਹ ਬੱਚੀ ਦੇਖ ਲਓ, ਸਵਾਰੀ ਦੀ ਵੀ ਪਾਸ ਆ। ਸਵਾਰੀ ਦੀ ਵੀ ਆਪਾਂ ਕਹਿ ਦਈਏ ਵੀ ਪੂਰਾ ਸੋਹਣਾ ਤੁਰਦੀ, ਐਂ ਨਹੀਂ ਵੀ ਉੱਤੇ ਵਹਾਉਣੀ ਲੱਗੀ ਆ, ਚਾਲ ਵੀ ਪਵਾਈ ਹੋਈ ਆ। ਬਾਕੀ ਨਖਰਾ ਨੁਖਰਾ ਪੂਰਾ, ਲੱਤ ਦੇਖੋ ਕਿੰਨੀ ਲੰਮੀ ਆ, ਗਰਦਨ ਕਿੰਨੀ ਲੰਮੀ ਆ, ਲੈਂਥ ਲੁੰਥ ਦੀ ਕਿਸੇ ਪਾਸਿਓਂ ਕੋਈ ਆਪਾਂ ਖੁੰਝੀ ਨਹੀਂ ਰਹੀ, ਪੂਰੇ ਪਰਫੈਕਟ ਆ। ਤੇ ਐਂਡ ਵਾਲੀ ਆਹ ਦੇਖੋ ਘੋੜੀ, ਜਿਹਨੇ ਚਾਲਬਾਜ਼ ਘੋੜੀ ਲੈਣੀ ਆ। 59 ਬਾਹਰ ਇਹਦੀ ਹਾਈਟ ਆ ਫੱਟੀ ਵਾਲੀ, ਤੇ ਤਕਰੀਬਨ ਇਹਨੂੰ 12-13 ਦਿਨ ਮੇਟ ਹੋਈ ਨੂੰ ਹੋ ਗਈ ਆਪਣੇ ਵਾਲੇ ਫਤਿਹ ਤੋਂ। ਸਾਰੀ ਫੋਟੋ ਵੀਡੀਓ ਮਿਲ ਜੂ। ਪਲੀ ਪੁਲੀ ਬਹੁਤ ਆ, ਨੁਕਰੇ ਬੱਚੇ ਦੇਣ ਵਾਲੀ ਨੀਲੀ ਚੰਬੀ ਘੋੜੀ ਹੈ ਜੀ। ਤੇ ਹਾਈਟ 9.5 ਇੰਚ, ਉਮਰ 4 ਤੋਂ 4.5 ਸਾਲ, ਕੰਨ ਕੰਡੀਸ਼ਨ ਦੀ ਚੰਗੀ, ਗਰਦਨ ਕਿੰਨੀ, ਪਲੀ ਬਹੁਤ ਆ। ਪਹਿਲੀ ਗੱਲ ਤਾਂ ਇੰਨਾ ਪਾਲਣ ਲਈ, ਇੰਨਾ ਜਾਨਵਰ ਤਿਆਰ ਕਰਨ ਲਈ 40-50 ਹਜ਼ਾਰ ਰੁਪਈਆ ਲੱਗ ਜਾਂਦਾ। ਜੇ 40-50 ਹਜ਼ਾਰ ਰੁਪਈਆ ਵੀ ਸਾਈਡ 'ਤੇ ਰੱਖ ਕੇ ਤਾਂ ਵੀ ਇੰਨਾ ਤਿਆਰ ਨਹੀਂ ਹੁੰਦਾ, ਕਿਉਂਕਿ ਤੋਰਾ ਫੇਰਾ, ਹੱਥ ਫੇਰੀ, ਬਹੁਤ ਚੀਜ਼ਾਂ ਚਾਹੀਦੀਆਂ ਘੋੜੀ ਇੰਨੀ ਤਿਆਰ ਕਰਨ ਵਾਸਤੇ, ਹੈ ਨਾ। ਬਾਕੀ ਗਰਦਨ, ਕੰਨ ਛੋਟਾ, ਕੁੰਡੀ ਵਾਲਾ ਕੰਨ, ਕੋਈ ਓਵਰਲੈਪਿੰਗ ਨਹੀਂ, ਕੋਈ ਦੂਰ ਨਹੀਂ ਰੱਖੀ, ਚਾਰੇ ਪੈਰ ਚਿੱਟੇ ਆ। ਨਖਰਾ ਦੇਖੋ, ਪੈਰ ਕਿੰਨੇ ਰੋਹਬ ਨਾਲ ਧਰਦੀ। ਦੋਸਤੋ, ਤਿੰਨ ਚਾਰ ਜਾਨਵਰ ਦਿਖਾਏ ਆ ਤੁਹਾਨੂੰ। ਪਹਿਲੇ ਤੇ ਮਹੂਆ ਵਛੇਰੀ, ਨੰਬਰ 2 ਤੇ ਅਵਲਖ, 3 ਤੇ ਦੋ ਦੰਦ ਵਛੇਰੀ ਤੇ 4 ਤੇ ਇਹ ਚੰਬੀ ਘੋੜੀ। ਚਾਰਾਂ ਚੋਂ ਜਿਹੜਾ ਵੀ ਕੋਈ ਜਾਨਵਰ ਪਸੰਦ ਹੋਇਆ, ਨੰਬਰ ਉੱਪਰ ਚੱਲੀ ਜਾਂਦੇ ਆ, ਨੰਬਰਾਂ ਤੇ ਸੰਪਰਕ ਕਰ ਲਿਓ, ਜਾਇਜ਼ ਰੇਟ ਦੇ ਆ। ਮੈਨੂੰ ਦਿਓ ਇਜਾਜ਼ਤ, ਮਿਲਦੇ ਆ ਜਲਦ ਨਵੀਂ ਵੀਡੀਓ ਨੂੰ। ਧੰਨਵਾਦ।